ਇਹ ਮਸ਼ਾਲ ਜਿਹੜੀ ਹੈ, ਇਹ ਇੱਥੇ 24 ਘੰਟੇ ਚੱਲਦੀ ਰਹਿੰਦੀ ਆ। ਇਹ ਪਾਰਕ ਦਾ ਇੱਥੋਂ ਦਾ ਇਤਿਹਾਸ ਆ ਤੇ ਇਹਦੇ ਠੀਕ ਆਪੋਜ਼ਿਟ ਮਿਊਜ਼ੀਅਮ ਬਣਿਆ, ਉਹ ਹੁਣ ਬੰਦ ਆਈ ਆ। ਤੇ ਕਿੱਦਾਂ ਦਾ ਅੰਦਰ ਗੁਰਦੁਆਰਾ ਸਾਹਿਬ ਦਾ ਮਾਹੌਲ ਚੱਲਣ ਡਿਆ, ਆਜੋ। ਸਕਦਾ ਸ਼ਾਇਦ ਅੱਜ ਸ਼ੁੱਕਰਵਾਰ ਦਾ ਕਰਕੇ ਖੁੱਲ੍ਹਾ ਹੀ ਹੋਵੇ, ਟਰਾਈ ਕਰ ਲੈਂਦੇ ਆ। ਖੁੱਲ੍ਹਾ ਹੀ ਆ, ਆਜੋ। ਇੱਧਰੋਂ ਲੌਕ ਲੱਗਾ ਵਾ। ਹਾਂ, ਇੱਧਰੋਂ ਲੌਕ ਲੱਗਾ ਹੋਣਾ। ਇਹਨਾਂ ਚੀਜ਼ਾਂ ਦੇ ਵਿੱਚ ਨਾ ਉਹ ਚਿਕਨ ਦਾ ਫਲੇਵਰ ਵੀ ਪਾਉਂਦੇ ਆ।
चिकन नहीं है।
ਓਕੇ।
अंडा भी नहीं है।
ਓਕੇ। ਜੋ ਤੁਸੀਂ ਜੋੜੇ ਦੇ ਦਰਸ਼ਨ ਕਰ ਰਹੇ ਹੋ ਖੜਾਵਾਂ ਦੇ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ ਜੀ ਦੇ ਨੇ। ਰਾਤ ਸਾਨੂੰ ਘੁੰਮਦਿਆਂ ਘੁਮਾਉਂਦਿਆਂ ਕਾਫੀ 11-12 ਵੱਜ ਗਏ ਸੀਗੇ ਤੇ ਸੌਂਦਿਆਂ ਸੌਂਦਿਆਂ ਵੀ ਸਾਨੂੰ ਮਤਲਬ 2 ਵੱਜ ਗਏ। ਅੱਜ ਅਸੀਂ ਥੋੜ੍ਹਾ ਜਿਹਾ ਲੇਟ ਉੱਠੇ ਹਾਂ ਤੇ ਬਾਬਾ ਜੀ ਨਾਲ ਅਸੀਂ ਥੋੜ੍ਹਾ ਜਿਹਾ ਪ੍ਰੋਮਿਸ ਕੀਤਾ ਵੀ ਤੁਹਾਡੇ ਕੋਲ 7:30, 8 ਵਜੇ ਪਹੁੰਚਾਂਗੇ ਤੇ ਫਿਰ ਵੀ ਸਾਨੂੰ 10:30 ਹੋ ਗਏ ਆ। ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਇੱਥੇ ਛੁੱਟੀ ਹੁੰਦੀ ਆ ਤੇ ਇੱਥੇ ਜਿੰਨੀ ਕੁ ਲੋਕਲ ਸਿੱਖ ਸੰਗਤ ਹੁੰਦੀ ਆ ਜਾਂ ਜਿੰਨੇ ਕੁ ਗੁਰੂ ਘਰ ਦਰਸ਼ਨ ਮੇਲੇ ਕਰਨ ਆਉਂਦੀ ਸੰਗਤ, ਉਹ ਸਾਰੇ ਇੱਥੇ ਆਉਂਦੇ। ਸ਼ੁੱਕਰਵਾਰ ਦੇ ਸ਼ੁੱਕਰਵਾਰ ਹੀ ਸਮਾਗਮ ਚੱਲਦਾ ਇੱਥੇ। ਹੁਣ ਚਲੋ ਦੇਖਦੇ ਆਪਾਂ ਵੀ ਕਿੰਨੀ ਕੁ ਸੰਗਤ ਆਈ ਆ ਤੇ ਕਿੱਦਾਂ ਦਾ ਅੰਦਰ ਗੁਰਦੁਆਰਾ ਸਾਹਿਬ ਦਾ ਮਾਹੌਲ ਚੱਲਣ ਡਿਆ। ਆਜੋ। ਅੱਜ ਛੁੱਟੀ ਹੋਣ ਕਾਰਨ ਬਿਲਕੁਲ ਰੋਡ ਸਾਰੇ ਇੱਥੋਂ ਦੇ ਵਿਹਲੇ ਆ। ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ। ਹੁਣ ਇਹਨੂੰ ਕਰਦੇ ਆ ਦਰਵਾਜ਼ੇ ਨੂੰ ਨੌਕ। ਅੰਦਰੋਂ ਤੁਹਾਨੂੰ ਪਤਾ ਹੀ ਹੈ, ਜਿੱਦਾਂ ਦੱਸਿਆ ਵੀ ਬੰਦ ਹੀ ਰਹਿੰਦੇ ਆ ਦਰਵਾਜ਼ੇ। ਹੋ ਸਕਦਾ ਸ਼ਾਇਦ ਅੱਜ ਸ਼ੁੱਕਰਵਾਰ ਦਾ ਕਰਕੇ ਖੁੱਲ੍ਹਾ ਹੀ ਹੋਵੇ, ਟਰਾਈ ਕਰ ਲੈਂਦੇ ਆ। ਖੁੱਲ੍ਹਾ ਹੀ ਆ, ਆਜੋ। ਦਰਵਾਜ਼ਾ ਇੱਧਰੋਂ ਢੋ ਦੋ ਤੇ ਇੱਧਰੋਂ ਲੌਕ ਲੱਗਾ ਵਾ। ਹਾਂ, ਇੱਧਰੋਂ ਲੌਕ ਲੱਗਾ ਹੋਣਾ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪ ਸਤਿਨਾਮ। ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸੰਭਾਲ। ਆਪਣਾ ਬਿਰਦ ਸੰਭਾਲ।
ਆਪਣਾ ਬਿਰਦ ਸੰਭਾਲ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸੰਭਾਲ, ਆਪਣਾ ਬਿਰਦ ਸੰਭਾਲ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਸਾਸ ਸਾਸ ਪ੍ਰਤਿਪਾਲ, ਸਾਸ ਸਾਸ ਪ੍ਰਤਿਪਾਲ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸੰਭਾਲ, ਆਪਣਾ ਬਿਰਦ ਸੰਭਾਲ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ।
ਮੂਰਖ ਸੋ ਬੋਲੇ ਜਗ ਮਾਹੀ ਬਾਬਾ, ਮੂਲ ਨਾ ਕਿਆ ਕਹੀਏ। ਜਿਸ ਰਾਮ ਨਾਮ, ਜਿਸ ਰਾਮ ਨਾਮ ਰਬ ਰਹੀਏ, ਜਿਸ
ਅੱਲਾ ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋ, ਸ਼ੱਕ ਕਰੋ ਜੇ ਦੂਸਰ ਹੋਏ।
ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੇ ਤਉ ਸਰਣਾਏ ਜੀਓ। ਮੈਂ ਆਸਾ ਰਖੀ ਚਿਤ ਮਾਹੈ, ਮੇਰਾ ਸਭਾ ਦੁੱਖ ਗਵਾਏ ਜੀਓ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨਾ, ਤਾ ਕੀ ਤ੍ਰਿਸ਼ਨ ਨ ਬੁਝੀ। ਲਪਟ ਰਹਿ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੁਝੀ। ਵੱਡੇ ਵੱਡੇ ਰਾਜਨ ਅਰ ਭੂਮਣਾ, ਤਾ ਕੀ ਤ੍ਰਿਸ਼ਨ ਨ ਬੁਝੀ। ਲਪਟ ਰਹਿ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੁਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਤੁਸੀਂ ਜੋੜੇ ਦੇ ਦਰਸ਼ਨ ਕਰ ਰਹੇ ਹੋ ਖੜਾਵਾਂ ਦੇ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ ਜੀ ਦੇ ਨੇ। ਇਹ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇੱਥੇ ਆਏ ਸੀ, ਉਦੋਂ ਦੇ ਹੀ ਇੱਥੇ ਸਾਂਭੇ ਪਏ ਨੇ। ਤੇ ਇਹ ਜਿਹੜਾ ਤੁਸੀਂ ਸਰੂਪ ਦੇ ਦਰਸ਼ਨ ਕਰ ਰਹੇ ਹੋ, ਇਹ ਇੱਥੇ ਲਿਖਿਆ ਨਾ ਜਿੱਦਾਂ ਕਾਪੀ ਆਫ ਓਰੀਜਨਲ ਪੇਂਟਿੰਗ ਆ, ਇਹ ਜਿਹੜੀ ਇਹਦੀ ਬਿਲਕੁਲ ਅਸਲੀ ਪੇਂਟਿੰਗ ਆ ਗੁਰੂ ਸਾਹਿਬ ਦੇ ਵੇਲੇ ਦੀ ਕੀਤੀ ਗਈ ਆ, ਉਹਦੀ ਜਿਹੜੀ ਅਸਲੀ ਕਾਪੀ ਉਹ ਕਲਕੱਤੇ ਪਈ ਆ ਮਿਊਜ਼ੀਅਮ ਦੇ ਵਿੱਚ। ਇਹ ਉਹਦੀ ਬਿਲਕੁਲ ਫੋਟੋ ਕਾਪੀ, ਮਤਲਬ ਕਲਰ ਫੋਟੋ ਕਾਪੀ ਆ। ਅਸਲੀ ਫੋਟੋ ਕਾਪੀ ਵਿਕਟੋਰੀਆ ਜਿਹੜਾ ਬਣਿਆ ਤੁਹਾਨੂੰ ਦੱਸਿਆ ਸੀ ਮਹਿਲ, ਉਹਦੇ ਵਿੱਚ ਪਈ ਆ। ਜੇ ਉੱਥੇ ਵੀ ਕਿਸੇ ਨੇ ਜਾਣਾ ਹੋਵੇ ਤਾਂ ਉੱਥੇ ਦਰਸ਼ਨ ਕਰ ਸਕਦੇ ਜਾ ਕੇ। ਇਹ ਫੋਟੋ ਕਾਪੀ ਆ, ਇਹ ਜੋੜਾ ਗੁਰੂ ਮਹਾਰਾਜ ਦਾ।
ਉੱਪਰ ਅੱਜ ਕਾਫੀ ਸੰਗਤ ਜਿਹੜੀ ਆ ਇਕੱਤਰਤ ਹੋਈ ਆ, ਜਿਹੜੇ ਕਿ ਲੋਕਲ ਬੰਗਲਾਦੇਸ਼ ਦੇ ਰਹਿਣ ਵਾਲੇ ਵਾਸੀ ਆ।
ਨਵਤੇਜ।
ਸੋ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜੀ ਸੰਗਤ ਆ ਨਾ, ਉਹ ਕਾਫੀ ਪਿਆਰ ਕਰਦੀ ਆ ਗੁਰੂ ਮਹਾਰਾਜ ਜੀ ਨੂੰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਸੋ ਇਹ ਵੀ ਸਾਡੇ ਇੱਥੋਂ ਦੇ ਇੱਕ ਐਗਜ਼ੀਕਿਊਟਿਵ ਮੈਂਬਰ ਨੇ, ਜਿਹੜੇ ਕਿ ਇੱਥੋਂ ਦੇ ਹੀ ਵਾਸੀ ਹਨ। ਲੰਗਰ ਦਾ ਪ੍ਰਬੰਧ ਕਾਫੀ ਵਧੀਆ ਤਰੀਕੇ ਨਾਲ ਇੱਥੇ ਚੱਲ ਰਿਹਾ ਆ।
ਸਾਡੀਆਂ ਮਾਤਾਵਾਂ, ਭੈਣਾਂ ਲੰਗਰ ਛਕ ਰਹੀਆਂ ਤੇ ਦੂਸਰੀ ਸਾਈਡ ਦੇ ਉੱਪਰ ਜਿਹੜੇ ਸਾਡੇ ਭਾਈ ਆ, ਉਹ ਪੰਗਤ ਵਿੱਚ ਬੈਠੇ ਹੋਏ ਨੇ। ਸੋ ਬੜਾ ਹੀ ਮਨ ਖੁਸ਼ ਹੋਇਆ ਕਿ ਇਸ ਦੇਸ਼ ਦੇ ਵਿੱਚ ਜਿਹੜਾ ਪੁਰਾਤਨ ਇਤਿਹਾਸਿਕ ਗੁਰਦੁਆਰਾ ਵਾ, ਉੱਥੇ ਬੜੇ ਹੀ ਵਧੀਆ ਤਰੀਕੇ ਨਾਲ ਮਹਾਰਾਜ ਦੇ ਸ਼ੁਕਰਾਨੇ ਕੀਤੇ ਗਏ, ਅਰਦਾਸ ਬੇਨਤੀਆਂ ਕੀਤੀਆਂ ਗਈਆਂ ਤੇ ਨਾਲ ਹੀ ਜਿਹੜੀ ਲੰਗਰ ਦੀ ਮਰਿਆਦਾ ਆ, ਉਹਨੂੰ ਮੁੱਖ ਰੱਖਦੇ ਹੋਏ ਮਹਾਰਾਜ ਦੀ ਬਣਾਈ ਹੋਈ ਮਰਿਆਦਾ ਦੇ ਅਨੁਸਾਰ ਹੀ ਲੰਗਰ ਜਿਹੜਾ ਤਿਆਰ ਕੀਤਾ ਗਿਆ ਤੇ ਲੰਗਰ ਸੰਗਤ ਨੂੰ ਛਕਾਇਆ ਗਿਆ। यूनिवर्सिटी का ये पार्किंग लग रही है।
ये गाड़ी पार्किंग है।
ओके।
और यहाँ पर वो जो फास्ट फूड का दुकान है।
ओके।
वो छात्रों लोग यहाँ पर ही बैठ के, यहाँ फोटोकॉपी का दुकान है।
ओके।
ये आइसक्रीम आप खा सकते हैं यहाँ से लेके।
ठीक है।
ਆਹ 1390।
ਹਾਂਜੀ।
ਫੌਜ, ਪਾਕਿਸਤਾਨ ਦੀ ਜੋ ਫੌਜ ਸੀ, 1971 ਦੇ ਵਿੱਚ ਜੰਗ ਹੋਇਆ ਸੀ।
ਅੱਛਾ ਜੀ।
ਸਰਦਾਰ ਜਨਰਲ ਸੁਬੇਗ ਸਿੰਘ ਜੀ ਅਤੇ ਜਗਜੀਤ ਸਿੰਘ ਅਰੋੜਾ, ਉਹ ਦੋ ਜਨਰਲ ਸੀ ਜਿਨ੍ਹਾਂ ਦੇ ਸਾਹਮਣੇ ਪਾਕਿਸਤਾਨ ਆਰਮੀ ਨੇ ਸਰੈਂਡਰ ਕੀਤਾ ਸੀ। ਇਹ ਆਪ ਜੀ ਨੂੰ ਉਹ ਜਗ੍ਹਾ ਵਿਖਾਉਂਦੇ ਜਿੱਥੇ ਸਰੈਂਡਰ ਕੀਤਾ ਗਿਆ ਵਾ। ਉੱਥੇ ਜਿਸ ਤਰ੍ਹਾਂ ਆਪਣੇ ਇੰਡੀਆ ਦੇ ਵਿੱਚ, ਦਿੱਲੀ ਵਿੱਚ ਇੰਡੀਆ ਗੇਟ ਤੇ ਮਿਸਾਲ ਚਲਤੀ ਆ ਅਮਰ ਜੋਤੀ, ਇੱਥੇ ਵੀ ਅਮਰ ਜੋਤੀ ਮਿਸਾਲ ਜਿਹੜੀ ਆ ਗੈਸ ਵਾਲੀ ਚਲਤੀ ਰਹਿੰਦੀ ਆ।
ਚੱਲਦੀ ਰਹਿੰਦੀ ਹੈ।
ਚਲਦੀ ਰਹਿੰਦੀ 24 ਘੰਟੇ।
ਬਾਬਾ ਜੀ, ਫੌਜ ਇੱਥੋਂ ਸਰੈਂਡਰ ਕੀਤੀ ਸੀ ਤੇ ਫੌਜ ਨੂੰ ਫਿਰ ਕਿੱਥੇ ਖੜਿਆ?
ਇੱਥੋਂ ਫਿਰ ਪਾਣੀ ਵਾਲੇ ਜਹਾਜ਼ ਰਾਹੀਂ ਖੜਿਆ ਬਾਜਵਾ ਘਾਟ ਕਲਕੱਤਾ, ਤੇ ਕਲਕੱਤੇ ਤੋਂ ਬਾਈ ਏਅਰ ਫਿਰ ਪਾਕਿਸਤਾਨ ਜਾ ਕੇ ਸੁੱਟਿਆ ਸੀ। ਇੱਥੇ ਬਹੁਤ ਜ਼ਿਆਦੀਆਂ ਨਿਸ਼ਾਨੀਆਂ ਸਨ ਜਗਜੀਤ ਸਿੰਘ ਅਰੋੜਾ ਦੀਆਂ, ਜਨਰਲ ਸੁਬੇਗ ਸਿੰਘ ਦੀਆਂ। ਉਹ ਕੁਰਸੀਆਂ ਵੀ ਜਿਹੜੀਆਂ ਲੱਕੜ ਦੀਆਂ ਲੰਮੀਆਂ ਸੀ, ਇਹ ਟੇਬਲ ਸੀ। ਤੇ ਪਰ ਹੁਣ ਇੱਥੋਂ ਦੇ ਜਿਹੜੇ ਸਰਕਾਰ ਆ ਜਾਂ ਲਾ ਲਓ ਸਟੂਡੈਂਟ, ਸਾਰਾ ਹੀ ਤਬਾਹ ਕਰ ਘੱਤਿਆ ਵਾ। ਤੇ ਨਿਸ਼ਾਨੀ ਥੋੜ੍ਹੀ ਬਹੁਤੀ ਰਹਿ ਗਈ ਹੈ ਜਗਜੀਤ ਸਿੰਘ ਅਰੋੜਾ ਦੀ, ਜਨਰਲ ਸਿੰਘ ਦੀ।
ਨਿਸ਼ਾਨੀਆਂ ਵੇਖਣ ਨੂੰ ਮਿਲਣਗੀਆਂ?
ਹਾਂ, ਥੋੜ੍ਹੀ ਬਹੁਤੀ ਨਿਸ਼ਾਨੀਆਂ ਹੈ, ਕਿਉਂਕਿ ਸਮੇਂ ਦੇ ਨਾਲ ਨਾਲ ਸਭ ਕੁਝ ਇੱਥੋਂ ਚੇਂਜ ਹੋ ਚੁੱਕਾ ਵਾ।
ਹੁਣ ਜਿੱਦਾਂ ਆਹ ਈਦ ਸਮਾਪਤ ਹੋ ਗਈ ਆ, ਕੱਲ੍ਹ ਨੂੰ ਖੁੱਲ੍ਹਣੇ ਹੁਣ ਬਾਜ਼ਾਰ?
ਕੱਲ੍ਹ ਨੂੰ।
ਰਸ਼ ਹੋ ਗਿਆ ਬਥੇਰਾ।
5 ਤਰੀਕ ਨੂੰ ਸਾਰੇ ਓਪਨ ਹੋ ਜਾਣੇ ਆ।
ਹਾਂਜੀ।
ਤੇ ਕੱਲ੍ਹ ਨੂੰ ਇਹ ਤੋਂ ਵੀ ਜ਼ਿਆਦਾ ਟ੍ਰੈਫਿਕ ਤੇ ਬੁਰਾ ਹਾਲ ਹੋਣਾ, ਇੱਥੇ ਲੰਘ ਨਹੀਂ ਹੋਣਾ।
ਪਹਿਲੋਂ ਆਪਾਂ ਉੱਥੇ ਪਹੁੰਚੀਏ ਬਾਬਾ ਜੀ, ਜਿਹੜੀ ਮਿਸਾਲ ਆ। ਤੇ ਉਹ ਜਿਹੜੀ ਬਿਲਡਿੰਗ ਬਣੀ, ਉਹ ਕਾਹਦੀ ਆ?
ਉਹ ਇੱਥੇ ਕੀਤਾ ਸੀ ਨਾ ਸਰੈਂਡਰ, ਇਸ ਜਗ੍ਹਾ ਤੇ। ਹਾਂ।
इसमें चिकन का फ्लेवर तो नहीं है कोई?
ਨਹੀਂ, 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 ਨਹੀਂ।
ਅਸੀਂ ਉੱਧਰ ਗਏ ਨਾ ਬਾਬਾ ਜੀ, ਪਰੇ ਜਿੰਨੀਆਂ ਮਾਰਕੀਟਾਂ, ਉੱਧਰ ਇਹਨਾਂ ਚੀਜ਼ਾਂ ਦੇ ਵਿੱਚ ਨਾ ਉਹ ਚਿਕਨ ਦਾ ਫਲੇਵਰ ਵੀ ਪਾਉਂਦੇ ਆ।
ਉੱਧਰ ਹੈਗਾ ਵਾ।
चिकन नहीं है।
ਓਕੇ।
अंडा भी नहीं है।
ਓਕੇ।
ਉਹ ਚਿਕਨ ਵਾਲੀ ਦੁਕਾਨਾਂ ਉੱਧਰ ਬਹੁਤ ਮਿਲਣਗੀਆਂ ਸਾਈਡ ਤੇ, ਇੱਧਰ ਨਹੀਂ।
ਠੀਕ ਹੈ। ਨਹੀਂ, ਆਹ ਤੇ ਚਲੋ ਲੱਗਣ ਵੀ ਸਾਫ਼ ਸੁਥਰਾ ਡਿਆ ਸਾਰਾ।
ਉਹ ਚੌਂਕ ਲਾਗੇ।
ਜਨਰਲ ਸ਼ਬੇਗ ਸਿੰਘ ਤੇ ਜਨਰਲ ਜਗਜੀਤ ਸਿੰਘ ਅਰੋੜਾ, اوہ ਇੱਥੇ ਕਮਾਂਡ ਕਰ ਰਹੇ ਸੀ ਤੇ ਉਹਨਾਂ ਦੇ ਅੱਗੇ ਪਾਕਿਸਤਾਨੀ ਫੌਜ ਨੇ ਸਰੈਂਡਰ ਕੀਤਾ ਸੀ ਤੇ ਪਾਕਿਸਤਾਨੀ ਫੌਜ ਦੀ ਗਿਣਤੀ ਸੀਗੀ 13,090। ਉਹਨਾਂ ਨੂੰ ਇੱਥੋਂ ਲੈ ਕੇ ਤੇ ਸ਼ਿਪ ਰਾਹੀਂ ਕਲਕੱਤੇ ਦੀ ਬਾਈ ਬਾਈ ਘਾਟ ਖੜ੍ਹਿਆ, ਉੱਥੋਂ ਜਹਾਜ਼ ਰਾਹੀਂ ਚੁੱਕ ਕੇ ਤੇ ਪਾਕਿਸਤਾਨ ਲੈ ਕੇ ਗਏ ਸੀ ਉਹਨਾਂ ਨੂੰ। ਤੇ ਇਹ ਜਿਹੜੇ ਇੱਥੇ ਸ਼ਹੀਦ ਹੋਏ ਸੀ ਨਾ ਹਿੰਦੁਸਤਾਨੀ ਤੇ ਬੰਗਲਾਦੇਸ਼ੀ, ਇਹ ਉਹਨਾਂ ਦੀ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਮਸ਼ਾਲ ਜਿਹੜੀ ਹੈ, ਇਹ ਇੱਥੇ 24 ਘੰਟੇ ਚੱਲਦੀ ਰਹਿੰਦੀ ਆ। ਇਹ ਪਾਰਕ ਦਾ ਇੱਥੋਂ ਦਾ ਇਤਿਹਾਸ ਆ। ਤੇ ਇਹਦੇ ਠੀਕ ਓਪੋਜ਼ਿਟ ਮਿਊਜ਼ੀਅਮ ਬਣਿਆ, ਉਹ ਹੁਣ ਬੰਦ ਆ ਛੁੱਟੀਆਂ ਦਾ ਕਰਕੇ। ਉਹਦੇ ਅੰਦਰ ਜਨਰਲ ਸ਼ਬੇਗ ਸਿੰਘ ਤੇ ਜਨਰਲ ਜਗਜੀਤ ਸਿੰਘ ਅਰੋੜਾ ਦੀ ਫੋਟੋ ਵੀ ਲੱਗੀ ਆ ਤੇ ਨਾਲ ਇਤਿਹਾਸ ਵੀ ਲਿਖਿਆ ਵਾ, ਪਰ ਉਹ ਛੁੱਟੀਆਂ ਹੋਣ ਕਰਕੇ ਬੰਦ, ਉਹ ਸਾਡੇ ਕੋਲ ਵੇਖਣ ਦਾ ਮੌਕਾ ਨਹੀਂ ਮਿਲਣਾ ਕਿਉਂਕਿ ਸਵੇਰੇ ਸਾਡੀ ਇੱਥੋਂ ਵਾਪਸੀ। ਤੇ ਬਾਕੀ ਆਪਾਂ ਨਾਲ ਪਾਰਕ ਘੁੰਮਦੇ ਆ, ਉਹ ਦੇਖਦੇ ਆ, ਬਾਬਾ ਜੀ ਨਾਲ ਕਰਦੇ ਆ ਥੋੜ੍ਹਾ ਜਿਹਾ ਵਿਚਾਰ ਸਾਂਝਾ ਵੀ ਕੀ ਕੀ ਇੱਥੋਂ ਦਾ ਇਤਿਹਾਸ। ਆ ਜਾਓ।
ਕਿ ਤੁਹਾਡਾ جیہڑے تسیں ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪਵਿੱਤਰ ਸਥਾਨਾਂ ਦੇ ਉੱਤੇ ਯਾਤਰਾ ਕਰਨ ਆਏ ਹੋ। ਗੁਰੂ ਨਾਨਕ ਸਾਹਿਬ ਜੀ ਦੀ ਜੋ ਸੁਲਤਾਨਪੁਰ ਤੋਂ ਪਹਿਲੀ ਉਦਾਸੀ ਸਟਾਰਟ ਕੀਤੀ ਸੀ, ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਉਦਾਸੀ ਹੀ ਬੰਗਲਾਦੇਸ਼ ਢਾਕਾ ਦੀ ਇੱਥੋਂ ਦੀ ਕੀਤੀ ਹੈ। ਸੋ ਜਿਹੜੇ ਸਥਾਨਾਂ ਤੇ ਆਪ ਜੀ ਨੇ ਦਰਸ਼ਨ ਕੀਤੇ ਆ, ਉਸ ਜਗ੍ਹਾ ਤੇ ਗੁਰੂ ਨਾਨਕ ਸਾਹਿਬ ਜੀ 2 ਸਾਲ ਪਲੱਸ ਰਹੇ ਨੇ, ਭਗਤੀ ਕੀਤੀ, ਬੰਦਗੀ ਕੀਤੀ, ਕੀਰਤਨ ਕੀਤਾ ਤੇ ਸੰਗਤਾਂ ਨੂੰ ਜਿਹੜਾ ਵਾ ਉਤਾਰਿਆ। ਅਤੇ ਜਾਦੂਗਰਨੀ ਜਿਹੜੀ ਨੂਰ ਜਹਾਂ ਸੀ, ਜਿਹਨੇ ਮਰਦਾਨੇ ਨੂੰ ਭੇਡੂ ਬਣਾਇਆ ਸੀ, ਉਹਨੂੰ ਵੀ ਤਾਰਨਾ ਕੀਤਾ, ਉਹਦਾ ਵੀ ਭਲਾ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ। ਅਤੇ ਇੱਥੇ ਹੀ ਬੰਗਲਾਦੇਸ਼ ਦੀ ਧਰਤੀ ਤੇ ਜੋ ਤੁਸੀਂ ਕੱਲ੍ਹ ਨੌਵੀਂ ਜੋਤ ਗੁਰੂ ਨਾਨਕ ਸਾਹਿਬ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਪੁਰਾਣਾ ਓਲਡ ਢਾਕਾ ਜਿਹਨੂੰ ਬੋਲਦੇ ਆਪਾਂ, ਸੰਗਤ ਟੋਲਾ ਗੁਰਦੁਆਰਾ, ਉੱਥੇ ਦਰਸ਼ਨ ਕੀਤੇ ਆ। ਉਹ ਪਵਿੱਤਰ ਜਗ੍ਹਾ ਹੈ ਜਿੱਥੇ ਮਾਤਾ ਕੰਚਨਾ ਦੇਵੀ, ਭਾਈ ਬਲਾਕੀ ਦਾਸ ਜੀ ਮਾਂ ਬੇਟਾ ਰਹਿੰਦੇ ਸੀ। ਉਹਨਾਂ ਨੇ, ਮਾਤਾ ਜੀ ਨੇ, ਕੰਚਨਾ ਦੇਵੀ ਨੇ ਗੁਰੂ ਤੇਗ ਬਹਾਦਰ ਜੀ ਵਾਸਤੇ ਚੋਲਾ ਸੀ ਕੇ ਰੱਖਿਆ ਸੀ ਤੇ ਅਰਦਾਸ ਕੀਤੀ ਸੀ, ਗੁਰੂ ਸਾਹਿਬ ਜੀ, ਜਦੋਂ ਆਪ ਖੁਦ ਆ ਕੇ ਚੋਲਾ ਮੰਗੋਗੇ, ਤੁਹਾਨੂੰ ਦੇਵਾਂਗੇ, ਚੋਲਾ ਤੁਹਾਡੇ ਵਾਸਤੇ ਰੱਖਿਆ। ਤੇ ਗੁਰੂ ਤੇਗ ਬਹਾਦਰ ਜੀ ਜਦੋਂ ਧੂਬਰੀ ਸਾਹਿਬ ਤੋਂ, ਆਸਾਮ ਤੋਂ ਆਏ, ਇੱਥੇ ਆਏ ਤੇ ਮਾਤਾ ਜੀ ਕੋਲ ਚੋਲਾ ਮੰਗਿਆ। ਜਾਣ ਲੱਗੇ ਤੇ ਮਾਤਾ ਜੀ ਨੇ ਆਖਿਆ ਕਿ ਗੁਰੂ ਜੀ, ਇੱਥੇ ਕੁਛ ਸਮਾਂ ਹੋਰ ਰੁਕੋ। ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਜੀ ਬੰਗਲਾਦੇਸ਼ ਪਹੁੰਚੇ ਨੇ, ਤੇ ਸੰਗਤਾਂ ਦੇ ਜੋ ਕਦੀ ਪੰਜ ਆਦਮੀ, 10 ਆਦਮੀ ਟੋਲੇ ਬੱਝ ਕੇ ਆਉਣ ਲੱਗ ਪਏ। ਉਸ ਤੋਂ ਬਾਅਦ ਉਹਦਾ ਨਾਮ ਹੀ ਸੰਗਤ ਟੋਲਾ ਰੱਖਿਆ ਗਿਆ। ਸੰਗਤ ਟੋਲਾ ਇਸ ਕਰਕੇ ਰੱਖਿਆ ਗਿਆ ਵੀ ਸੰਗਤਾਂ ਦੇ ਟੋਲੇ ਬੱਝ ਕੇ ਆਉਂਦੇ ਸੀ। ਜਿਸ ਸਮੇਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਟਨੇ ਦੀ ਧਰਤੀ ਤੇ ਅਵਤਾਰ ਧਾਰਨ ਕੀਤਾ ਤੇ ਮਾਮਾ ਕਿਰਪਾਲ ਚੰਦ ਜੀ ਨੇ ਜਿਹੜੀਆਂ ਚਿੱਠੀਆਂ ਭੇਜੀਆਂ ਸਨ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹ ਬੰਗਲਾਦੇਸ਼ ਦੀ ਧਰਤੀ ਤੇ, ਉਹ ਜਿਹੜਾ ਕੱਲ੍ਹ ਤੁਸੀਂ ਦਰਸ਼ਨ ਕਰਕੇ ਆਏ ਗੁਰਦੁਆਰਾ ਸੰਗਤ ਟੋਲਾ ਬੰਗਲਾ ਬਾਜ਼ਾਰ ਦੇ ਵਿੱਚ, ਇੱਥੇ ਪ੍ਰਾਪਤ ਹੋਈਆਂ ਸਨ। ਸੋ ਜਿਹੜੀਆਂ ਓਰੀਜਨਲ ਚਿੱਠੀਆਂ ਵਾ, ਕਲਕੱਤੇ ਮਿਊਜ਼ੀਅਮ ਦੇ ਵਿੱਚ ਪਈਆਂ ਵਾ ਅਤੇ ਉਹਦੀਆਂ ਜਿਹੜੀਆਂ ਫੋਟੋ ਕਾਪੀਆਂ ਨੇ, ਉਹ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਜਿਹੜੇ ਕਾਰ ਸੇਵਾ ਕਰਵਾ ਰਹੇ ਨੇ ਬੰਗਲਾਦੇਸ਼ ਦੇ ਪੰਜ ਗੁਰਦੁਆਰਿਆਂ ਦੇ, ਚਿੱਟਾਗਾਂਗ ਗੁਰਦੁਆਰਾ, ਉੱਥੇ ਉਹ ਚਿੱਠੀਆਂ ਪਈਆਂ ਨੇ।
ਅਤੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਓਰੀਜਨਲ ਪੇਂਟਿੰਗ ਏ, ਜਿਹੜਾ ਗੁਰੂ ਤੇਗ ਬਹਾਦਰ ਨੇ ਮੁੱਖ ਆਪ ਬਣਾਇਆ ਕਲਮ ਲੈ ਕੇ, ਉਹ ਵੀ ਓਰੀਜਨਲ ਫੋਟੋ ਕਲਕੱਤੇ ਮਿਊਜ਼ੀਅਮ ਦੇ ਵਿੱਚ ਵਾ ਅਤੇ ਉਹਦੀ ਜਿਹੜੀ 10ਵੀਂ ਫੋਟੋ ਕਾਪੀ ਆ, ਉਹ ਗੁਰਦੁਆਰਾ ਨਾਨਕਸ਼ਾਹੀ ਇੱਥੇ ਢਾਕਾ ਵਿੱਚ ਪਈ ਆ। ਉਹਦੇ ਵੀ ਤੁਸੀਂ ਆਪ ਜੀ ਵੀਰ ਜੀ ਦਰਸ਼ਨ ਕਰ ਰਹੇ ਹੋ। ਆਪ ਜੀ ਦੇ ਬਹੁਤ ਭਾਗ ਚੰਗੇ ਨੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੀ ਯਾਤਰਾ ਕੀਤੀ। ਅਸੀਂ ਅਰਦਾਸ ਇਹੀ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਇਹਨਾਂ ਸਿੱਖਾਂ ਦੀ, ਵੀਰਾਂ ਦੀ ਯਾਤਰਾ ਸਫਲ ਕਰੋ, ਮਨ ਦੀਆਂ ਇੱਛਾਵਾਂ, ਭਾਵਨਾਵਾਂ ਸੰਪੂਰਨ ਕਰੋ, ਘਰਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਖਸ਼ੋ। ਅਤੇ ਸਭ ਸੰਗਤ ਨੂੰ ਬੇਨਤੀ ਆ ਕਿ ਇਹ ਬੰਗਲਾਦੇਸ਼ ਦੀ ਧਰਤੀ ਤੇ ਕੋਈ ਸਿੱਖ ਨਹੀਂ ਆ, ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਮਹਾਂਪੁਰਖ ਬਾਬਾ ਸੁੱਖਾ ਸਿੰਘ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਅਤੇ ਇੱਥੇ ਪਾਵਨ ਸਥਾਨਾਂ ਤੇ ਵਿਸਾਖੀ ਅਤੇ ਗੁਰਪੁਰਬ ਦੋ ਦਿਹਾੜੇ ਮਨਾਏ ਜਾਂਦੇ ਨੇ। ਇੰਡੀਆ ਤੋਂ ਜਥਾ ਆਉਂਦਾ ਵਾ, ਤੁਸੀਂ ਵੀ ਆਪ ਪਰਿਵਾਰਾਂ ਸਮੇਤ ਆਓ ਤੇ ਯਾਤਰਾ ਕਰੋ, ਆਪਣਾ ਜੀਵਨ ਸਫਲਾ ਕਰੋ ਤੇ ਮਹਾਂਪੁਰਖਾਂ ਦਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ ਹੁਣਾਂ ਦਾ, ਜਿਨ੍ਹਾਂ ਨੇ ਇੱਥੇ ਆਣ ਕੇ ਸਾਡੇ ਨਾਲ ਗੱਲਬਾਤ ਕੀਤੀ। ਸਾਨੂੰ ਇਹਨਾਂ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਸੀ, ਕਿਉਂਕਿ ਇੱਥੇ ਪੰਜਾਬੀ ਸਿੱਖ ਨਹੀਂ ਹੈ ਤੇ ਜਦੋਂ ਅਸੀਂ ਪੰਜਾਬੀ ਨੂੰ, ਆਪਣੇ ਸਿੱਖਾਂ ਨੂੰ ਕਿਸੇ ਨੂੰ ਵੇਖਦੇ, ਸਾਨੂੰ ਚਾਅ ਚੜ੍ਹਦਾ ਹੁੰਦਾ। ਇਹਨਾਂ ਨੇ ਜਦੋਂ ਇੱਥੇ ਐਂਟਰੀ ਪਾਈ ਗੁਰਦੁਆਰੇ ਦੇ ਵਿੱਚ ਤੇ ਸਾਨੂੰ ਇੰਨਾ ਚਾਅ ਚੜ੍ਹਿਆ, ਮਨ ਬਾਗੋ ਬਾਗ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਾਹਦੀਆਂ ਵਾ?
ਇਹ ਜਿੰਨੇ ਆਪਾਂ 1971 ਦੀ ਜੰਗ ਦੇ ਟਾਈਮ ਆਪਣੇ ਇੰਡੀਅਨ ਅਤੇ ਬੰਗਲਾਦੇਸ਼ ਆਰਮੀ ਦੇ ਜਵਾਨ ਸ਼ਹੀਦ ਹੋਏ ਸਨ, ਉਹਨਾਂ ਦੀਆਂ ਤਸਵੀਰਾਂ ਨੇ।
ਇਹ ਵਾਲੀਆਂ ਸਾਹਮਣੇ?
ਹਾਂ, ਔਰ ਇਸੇ ਜਗ੍ਹਾ ਤੇ 90,013 ਆਦਮੀ ਜਿਹੜੇ ਆ ਸਰੈਂਡਰ ਕੀਤਾ ਪਾਕਿਸਤਾਨ ਵਾਲੇ, ਇਹ ਇਸ ਜਗ੍ਹਾ ਤੇ ਸਰੈਂਡਰ ਕੀਤਾ ਸੀ ਜਨਰਲ ਸੁਬੇਗ ਸਿੰਘ ਅਤੇ ਜਗਜੀਤ ਸਿੰਘ ਅਰੋੜਾ ਦੇ ਅਗਾੜੀ। ਔਰ ਉਹਨਾਂ ਦੀਆਂ ਉਹ ਚਾਰ ਕੁਰਸੀਆਂ ਔਰ ਟੇਬਲ, ਇੱਥੇ ਆਹ ਗੇਟ ਬਣਿਆ ਵਾ, ਇਹ ਥੱਲੇ ਇੱਕ ਬਿਲਡਿੰਗ ਵਾ ਜਿੱਥੇ ਉਹਨਾਂ ਦੀਆਂ ਫੋਟੋਆਂ ਤੇ ਉਹ ਚਾਰੇ ਕੁਰਸੀਆਂ ਤੇ ਟੇਬਲ ਵਾ, ਜਿਸ ਟੇਬਲ ਦੇ ਉੱਤੇ ਸਰੈਂਡਰ ਕਰਕੇ, ਸਾਈਨ ਕਰਕੇ ਸਰੈਂਡਰ ਕੀਤਾ ਸੀ, ਇਹ ਉਹ ਜਗ੍ਹਾ ਵਾ।
ਇਹ ਬਾਬਾ ਜੀ ਕਦੋਂ ਵੇਖਣ ਨੂੰ ਮਿਲੂਗਾ?
ਇਹ ਹੁਣ ਬੰਦ ਹੋ ਚੁੱਕਾ, ਪਹਿਲੇ ਚਾਲੂ ਸੀ, ਹੁਣ ਬੰਦ ਹੋ ਚੁੱਕਾ ਵਾ।
ਠੀਕ ਹੈ ਜੀ।
ਔਰ ਇਹ ਉਹਨਾਂ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਵਾ।
ਇਹ ਵਾਲਾ, ਇਹ ਚੀਜ਼ ਕੀ ਹੈ ਬਾਬਾ ਜੀ, ਟਾਵਰ ਕਾਹਦਾ ਹੈ?
ਇਹ ਉਹ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਵਾ।
ਇਹ ਅਜੇ ਪੂਰਾ ਤਿਆਰ ਨਹੀਂ ਹੋਇਆ ਲੱਗਦਾ ਨਾ?
ਨਹੀਂ, ਤਿਆਰ, ਇਹ ਪੂਰਾ ਕੱਚ ਦਾ ਵਾ।
ਅੱਛਾ ਜੀ।
ਪੂਰਾ ਕੱਚ ਹੀ ਆ। ਔਰ 16 ਦਸੰਬਰ ਨੂੰ ਇੱਥੇ ਬਹੁਤ ਵੱਡੇ ਤਾਦਾਦ ਦੇ ਵਿੱਚ ਪ੍ਰੋਗਰਾਮ ਹੁੰਦਾ, ਜਿਸ ਤਰ੍ਹਾਂ ਆਪਣਾ ਇੰਡੀਆ ਦੇ ਵਿੱਚ 15 ਅਗਸਤ, 26 ਜਨਵਰੀ ਹੁੰਦਾ, ਉਸੇ ਤਰ੍ਹਾਂ ਇੱਥੇ 16 ਦਸੰਬਰ ਨੂੰ, ਇਹ 71 ਦੇ ਵਿੱਚ 16 ਦਸੰਬਰ ਨੂੰ ਹੋਇਆ ਸੀ ਆਜ਼ਾਦ, ਤੇ 16 ਦਸੰਬਰ ਨੂੰ ਇੱਥੇ ਆਜ਼ਾਦੀ ਦਿਵਸ ਮਨਾਉਂਦੇ ਨੇ।